बड़े मानजोक सीएम साहब ਵੱਲੋਂ ਜੰਗ ਛੇੜੀ ਗਈ ਹੈ ਅਗੇਂਸਟ ਡਰੱਗਸ ਉਸ ਤੋਂ ਫਸਟ ਡੇ ਦੇ ਵਿੱਚ ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ 카rtel ਅਸੀਂ ਬਸਟ ਕੀਤਾ ਜਿਹੜਾ ਕਿ ਕ੍ਰਾਸ ਬਾਰਡਰ ਨਾਰਕੋ 카rtel ਨੂੰ ਕਹਿ ਸਕਦੇ ਆ ਦੋ ਸਮਗਲਰ ਦੇ ਚ ਗ੍ਰਿਫਤਾਰ ਹੋਏ ਆ ਕਰਨ ਕਰਨਪਾਲ ਸਿੰਘ ਤੇ ਰਣਜੀਤ ਸਿੰਘ ਇਹ ਦੋਨੋਂ ਖੇਮ ਕਰਨ ਏਰੀਆ ਦੇ ਰਹਿਣ ਵਾਲੇ ਨੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਔਰ ਇਹਨਾਂ ਦੇ ਕੋਲੋਂ 4 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਪਾਕਿਸਤਾਨ ਬੇਸਡ ਇੱਕ ਬੜਾ ਨੋਟੋਰੀਅਸ ਸਮੱਗਲਰ ਹੈ ਉਹ ਚਲਾ ਰਿਹਾ ਬਾਰ ਬੈਠਾ ਔਰ ਫਰੋਜ਼ਪੁਰ ਸੈਕਟਰ ਨੇ ਬਾਰ-ਬਾਰ ਯੂਜ਼ ਕਰ ਰਹੇ ਹੈ ਜਿਹੜੀ ਕਨਸਾਈਨਮੈਂਟ ਡਰੋਨਸ ਰਾਹੀਂ ਪੁਸ਼ ਕਰ ਰਹੇ ਔਰ ਇਸ ਜਿਹੜਾ ਮੋਡਿਊਲ ਹੈ ਇਹਦੀ ਇੱਕ ਹੋਰ ਇਹਦੇ ਵਿੱਚ ਇੰਪੋਰਟੈਂਟ ਗੱਲ ਆਈ ਹੈ ਕਿ ਇਹਦੇ ਤੇ ਸਪੈਸ਼ਲ ਮਾਰਕਿੰਗਸ ਡਿਫਰੈਂਟ ਨੇ ਜਿਵੇਂ ਕਨਸਾਈਨਮੈਂਟ ਦਾ ਇੱਕ ਹਿੱਸਾ ਹੁੰਦਾ ਜੋ ਕਿ ਕ੍ਰਾਸ ਬਾਰਡਰ ਚੀਜ਼ ਨੂੰ ਹੋਰ ਟੈਸਟੀਫਾਈ ਕਰਦੀ ਹੈ ਤੇ 12ੋਂ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਵੀ ਇਹ ਡਰੋਨ ਨਹੀਂ ਭੇਜਿਆ ਨੇ ਇਹਦੇ ਵਿੱਚ ਇਹਨਾਂ ਨਾਲ ਇੱਕ ਮੋਟਰਸਾਈਕਲ ਵੀ ਹੈ ਵਿਦਆਊਟ ਨੰਬਰ ਹੀਰੋ ਡਿਲੈਕਸ ਔਰ ਜੋ ਮੁਢਲੀ ਪੁਛਗਿੱਛ ਤੋਂ ਪਤਾ ਲੱਗਿਆ ਕਿ ਨਵੇਂ ਇਸਟੇਟ ਦੇ ਵਿੱਚ ਆਏ ਸੀ। ਪੁਰਾਣੇ ਇਹਨਾਂ ਤੇ ਕੇਸ ਕੋਈ ਨਹੀਂ ਹੈ। ਜੇ ਆਪਾਂ ਗੱਲ ਕਰੀਏ ਕਰਨਪਾਲ ਦੀ ਉਮਰ 37 ਸਾਲ ਹੈ। ਤੇ ਇਲੈਕਟ੍ਰੀਸ਼ੀਅਨ ਦਾ ਕੰਮ ਨਾਲ-ਨਾਲ ਕਰਦਾ ਹੈ। ਰਣਜੀਤ ਸਿੰਘ ਦੀ ਉਮਰ 36 ਸਾਲ ਹੈ। ਇਹ ਲੇਬਰ ਦਾ ਕੰਮ ਕਰਦਾ ਅਨਪੜਾ ਹੈ ਬਿਲਕੁਲ। ਸੋ ਜਿਹੜੀ ਐਚਓ ਮੁਢਲੀ ਗੱਲ ਸਾਹਮਣੇ ਆਉਂਦੀ ਜਿਵੇਂ ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਪੈਸੇ ਦੇ ਲਾਲਚ ਪਿੱਛੇ ਜਿਹੜੇ ਲੋਕਾਂ ਨੂੰ ਲੁਭਾ ਕੇ ਬਾਹਰ ਬੈਠੇ ਜਿਹੜੇ ਕਰਾਸ ਬਾਰਡਰ ਸਮੱਗਲਰਸ ਨੇ ਉਹ ਆਪਣੇ ਦੇ ਡ੍ਰੋਨ ਰਾਹੀਂ ਕਨਸਾਈਨਮੈਂਟਸ ਕਰਦੇ ਆ ਜਿਹਨੂੰ ਆਪਾਂ ਇਹ ਦੇਖੀਏ ਕਿ ਕਰਨਪਾਲ ਤੇ ਰਣਜੀਤ ਦਾ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਕੇਮ ਕਰਨ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਨਾਲ ਉੱਥੋਂ ਇਹਨਾਂ ਦਾ ਸੰਪਰਕ ਹੋਇਆ ਪਰ ਇਹ ਵਾਲੀ ਜਿਹੜੀ ਕਨਸਾਈਨਮੈਂਟ ਹੈ ਇਹ ਇਹਨਾਂ ਨੂੰ ਰੋਜ਼ਗੁਰ ਸੈਕਟਰ ਰਾਹੀਂ ਅੰਦਰ ਆਈ ਹੈ ਜੋ ਇਹਨਾਂ ਦੀ ਔਰ ਅਸੀਂ ਉਹਨੂੰ ਵੀ ਟਰੈਕ ਕਰ ਰਹੇ ਆ ਕਿ ਕਿਸ ਸੋਰਸੇਸ ਨਾਲੇ ਉਸੇ ਰੀਚ ਕਨੈਕਟ ਹੋਏ ਥੈਂਕ ਯੂ